ਤੁਹਾਡੀ ਮੌਤ ਤੈਅ ਹੈ, ਤੁਹਾਡੇ ਫੈਰ ਵੱਜਣੇ ਤੈਅ ਨੇ, ਜਿਹੜੇ ਪੰਜਾਬ ਦੇ ਲਈ ਸੋਚਦੇ ਹੋ। ਗੈਂਗਸਟਰਾਂ ਤੋਂ ਪਰੇਸ਼ਾਨ ਹੋ ਕੇ ਪੁਲਿਸ ਦੇ ਕੋਲੇ ਜਾਂਦੇ ਆ। ਇਹਨਾਂ ਦੇ ਐਸੇ ਐਸੇ CIA incharge ਬੈਠੇ ਆ ਜਿਹੜੇ ਕਹਿੰਦੇ ਆ ਪੈਸੇ ਚੱਟਣੇ ਆ, ਜੇ ਕਰੋੜ ਦਿੰਦਾ 50 ਲੱਖ ਦੇ ਕੇ ਨਿਬੇੜ ਲਾ ਲਾਲਾ। ਇਹ ਤੁਹਾਡੇ ਹਾਲਾਤ ਨੇ ਪੰਜਾਬ ਦੇ ਵਿੱਚ। ਸਿੱਧੂ ਮੂਸੇਵਾਲੇ ਸਾਹਿਬ ਦੇ ਫਾਦਰ ਸਾਹਿਬ ਦੀ ਗੱਲ ਸੁਣੀ, ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਜੇ ਕੋਈ ਸਾਡੇ ਤੇ ਫਾਇਰਿੰਗ ਹੋਊ ਜਾਂ ਬੰਦਾ ਮਰੂ, ਅਸੀਂ FIR ਨਹੀਂ ਦਰਜ ਕਰਾਵਾਂਗੇ। ਇਹ ਤਾਂ ਇਹ ਕੁਝ ਭਾਲਦੇ ਆ। ਮੇਰੇ ਤੇ 16 ਜੂਨ ਨੂੰ ਬਠਿੰਡੇ ਚੱਲੀਆਂ ਗੋਲੀਆਂ, ਜਿਹਦੇ ਚੋਂ 9 ਫਾਇਰ ਹੋਏ, 4 ਮੇਰੇ ਹਮਸ਼ਕਲ ਦੇ ਵੱਜੇ। ਬਠਿੰਡਾ ਪੁਲਿਸ ਨੇ ਮੈਨੂੰ ਉਹਦੇ ਵਿੱਚ ਗਵਾਹ ਨਹੀਂ ਬਣਾਇਆ, ਮੈਂ ਪਿੱਟ ਪਿੱਟ ਮਰ ਗਿਆ। 40 ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ। ਅਮਰੀਕਨ ਵੈਪਨ ਵੀ ਮਿਲੇ, ਕਿਹੜੇ ਮਿਲੇ? ਜਿਹੜੇ ISI ਦੇ ਥਰੂ ਪਾਕਿਸਤਾਨ ਚੋਂ ਆਏ ਵੇ ਸੀ। ਤੇ ਮਾਨਸਾ ਨੇ ਜਿਹੜਾ ਘਾਟਾ ਖਾਦਾ ਸਾਡੇ ਸਿੱਧੂ ਮੂਸੇਵਾਲਾ ਸਾਹਿਬ ਤੋਂ ਬਾਅਦ, ਇਹ ਕਿਸੇ ਤੋਂ ਵੀ ਲੁਕਿਆ ਨਹੀਂ। ਇਸ ਸਰਕਾਰ ਦੀ ਬੇਸ਼ਰਮੀ ਇਹ ਵੀ ਕਿਸੇ ਤੋਂ ਲੁਕੀ ਨਹੀਂ। ਪੰਜਾਬ ਦੇ ਹਾਲਾਤ ਇਹ ਕਿਸੇ ਤੋਂ ਕੁਝ ਲੁਕੇ ਨਹੀਂ ਹੈਗੇ। ਤੇ ਮਾਨਸਾ ਨੇ ਜਿਹੜਾ ਘਾਟਾ ਖਾਦਾ ਸਾਡੇ ਸਿੱਧੂ ਮੂਸੇਵਾਲਾ ਸਾਹਿਬ ਤੋਂ ਬਾਅਦ, ਇਹ ਕਿਸੇ ਤੋਂ ਵੀ ਲੁਕਿਆ ਨਹੀਂ। ਪਰ ਇਸ ਸਰਕਾਰ ਦੀ ਬੇਸ਼ਰਮੀ ਇਹ ਵੀ ਕਿਸੇ ਤੋਂ ਲੁਕੀ ਨਹੀਂ। ਗੱਲ ਸਤੀਸ਼ ਬਿੱਟੂ ਜੀ ਦੇ ਉੱਤੇ ਚੱਲੀਆਂ, ਨੀਟੂ ਜੀ, ਸਤੀਸ਼ ਨੀਟੂ ਜੀ ਦੇ ਉੱਤੇ ਚੱਲੀਆਂ ਗੋਲੀਆਂ ਦੀ ਆਪਾਂ ਕਰਦੇ ਆਂ। ਇਹਦੇ ਉੱਤੇ ਮੈਂ ਸਰਦਾਰ ਬਲਕੌਰ ਸਿੰਘ ਜੀ, ਸਿੱਧੂ ਮੂਸੇਵਾਲੇ ਸਾਹਿਬ ਦੇ ਫਾਦਰ ਸਾਹਿਬ ਦੀ ਗੱਲ ਸੁਣੀ, ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਜੇ ਕੋਈ ਸਾਡੇ ਤੇ ਫਾਇਰਿੰਗ ਹੋਊ ਜਾਂ ਬੰਦਾ ਮਰੂ, ਅਸੀਂ FIR ਨਹੀਂ ਦਰਜ ਕਰਾਵਾਂਗੇ। ਇਹ ਤਾਂ ਇਹ ਕੁਝ ਭਾਲਦੇ ਆ। ਇਹ ਸਰਕਾਰ ਐਡੀ ਬੇਸ਼ਰਮ ਹੋ ਚੁੱਕੀ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਜਿਹੜੇ ਹਾਲਾਤ ਨੇ, ਇਹ ਤਾਂ ਇਹ ਕੁਝ ਭਾਲਦੇ ਆ। ਮੇਰੇ ਤੇ 16 ਜੂਨ ਨੂੰ ਬਠਿੰਡੇ ਚੱਲੀਆਂ ਗੋਲੀਆਂ, ਜਿਹਦੇ ਚੋਂ 9 ਫਾਇਰ ਹੋਏ, 4 ਮੇਰੇ ਹਮਸ਼ਕਲ ਦੇ ਵੱਜੇ, ਉਹ ਚ ਮੈਂ ਬਚ ਗਿਆ। ਮੈਂ ਉੱਥੇ ਮੌਕੇ ਤੇ ਸੀ। ਬਠਿੰਡਾ ਪੁਲਿਸ ਨੇ ਮੈਨੂੰ ਉਹਦੇ ਵਿੱਚ ਗਵਾਹ ਨਹੀਂ ਬਣਾਇਆ, ਮੈਂ ਪਿੱਟ ਪਿੱਟ ਮਰ ਗਿਆ। ਉਹਦਾ ਨਤੀਜਾ ਕੀ ਹੋਇਆ? 40 ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ। ਕਿਹਨਾਂ ਦੀ ਜ਼ਮਾਨਤ ਹੋ ਗਈ? ਜਿਨ੍ਹਾਂ ਨੇ ਬੇਕਸੂਰ ਬੰਦਿਆਂ ਦੇ 4 ਫਾਇਰ ਮਾਰੇ, ਜਿਨ੍ਹਾਂ ਕੋਲੋਂ ਅਮਰੀਕਨ ਵੈਪਨ ਮਿਲੇ। ਅਮਰੀਕਨ ਵੈਪਨ ਵੀ ਮਿਲੇ, ਕਿਹੜੇ ਮਿਲੇ? ਜਿਹੜੇ ISI ਦੇ ਥਰੂ ਪਾਕਿਸਤਾਨ ਚੋਂ ਆਏ ਵੇ ਸੀ।
ਪੁਲਿਸ ਦੀ ਬੇਸ਼ਰਮੀ ਦਾ ਇਹ ਆਲਮ, ਮੈਂ 1.5 ਮਹੀਨਾ ਪੁਲਿਸ ਨੂੰ ਪਿੱਟੀ ਗਿਆ ਜੀ, ਮੇਰੀ ਗਵਾਹੀ ਕਿਉਂ ਨਹੀਂ ਕਰਾ ਰਹੇ, ਮੈਨੂੰ ਵਿੱਚ ਗਵਾਹ ਕਿਉਂ ਨਹੀਂ ਬਣਾ ਰਹੇ, ਦੱਸ ਦਿਓ। ਕਹਿੰਦੇ ਪਾਠਕ ਸਾਹਿਬ ਤੁਹਾਨੂੰ ਗਵਾਹ ਬਣਾ ਨਹੀਂ ਸਕਦੇ। ਤੇ ਉਹਦਾ ਨਤੀਜਾ ਤੁਹਾਨੂੰ ਦੱਸਿਆ ਵੀ 40 ਦਿਨਾਂ ਬਾਅਦ, 45 ਦਿਨਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ। ਮੈਂ ਮੂਸੇਵਾਲਾ ਸਾਹਿਬ ਦੇ ਫਾਦਰ ਸਾਹਿਬ ਨੂੰ ਇੱਕ ਗੱਲ ਦੱਸਣੀ ਚਾਹੁੰਦਾ, ਸਾਰੇ ਜਿੰਨੇ ਵੀ ਖੜੇ ਆ, ਜਿਹੜੇ ਪੰਜਾਬ ਬਾਰੇ ਸੋਚਦੇ ਆ, ਪੰਜਾਬ ਦੀ ਨੌਜਵਾਨੀ ਬਾਰੇ ਸੋਚਦੇ ਆ, ਪੰਜਾਬ ਦੇ ਭਵਿੱਖ ਬਾਰੇ ਸੋਚਦੇ ਆ, ਤਿਆਰ ਰਹੋ, ਗੋਲੀ ਹਰੇਕ ਦੇ ਵੱਜਣੀ ਹੈ। ਮੈਂ ਤੁਹਾਨੂੰ ਅੱਜ ਦੱਸ ਦੇਣਾ ਚਾਹੁੰਦਾ, ਗੋਲੀ ਮੇਰੇ ਅੱਜ ਨਹੀਂ, ਮੇਰੇ ਵੀ 6 ਮਹੀਨੇ ਠਹਿਰ ਕੇ ਵਾਜੂ। ਪਰ ਮੈਂ ਆਪਦੇ ਵੱਲੋਂ 3 ਨਾਮ ਡਿਸਾਈਡ ਕਰਤੇ। ਮੈਂ ਆਪਦੇ ਵੱਲੋਂ ਨਾਮ ਡਿਸਾਈਡ ਕੀਤੇ ਆ, ਜਿਹੜੇ ਬੰਦੇ ਮੇਰੀ ਲਾਸ਼ ਰੱਖ ਕੇ ਸਰਕਾਰ ਦਾ ਪਿੱਟ ਸਿਆਪਾ ਕਰਨਗੇ, ਜਿਹੜੀ ਅੱਗੇ ਦੀ ਪਾਲਿਸੀ ਬਣਾਉਣਗੇ ਵੀ ਇਸ ਬੇਸ਼ਰਮੀ ਧਾਰਨ ਕੀਤੀ ਵੀ ਪੁਲਿਸ ਨੂੰ, ਇਸ ਸਰਕਾਰ ਨੂੰ ਇਹਦਾ ਜਲੂਸ ਕਿਵੇਂ ਕੱਢਣਾ। ਨਾ ਤਾਂ ਬਾਕੀ ਕਤਲਾਂ ਦੇ ਵਿੱਚ ਅੱਜ ਤੱਕ ਗਵਾਹੀਆਂ ਹੋਈਆਂ, ਨਾ ਬਾਕੀ ਕਤਲਾਂ ਦੇ ਵਿੱਚ ਅੱਜ ਤੱਕ ਕਿਸੇ ਨੂੰ ਸਜ਼ਾਵਾਂ ਹੋਈਆਂ। ਇੱਥੋਂ ਤੁਹਾਡੇ ਅੱਧੇ ਬੁਲਾਰੇ ਬੈਠੇ ਆ, ਸਮਾਜ ਦੇ ਸ਼ੁਭ ਚਿੰਤਕ ਬੈਠੇ ਆ, ਜਿਹੜੇ ਬਠਿੰਡੇ ਮੇਲਾ ਕਾਂਡ ਵੇਲੇ ਵੀ ਗਏ ਸੀ। ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਬਠਿੰਡੇ ਮਾਲ ਰੋਡ ਦੇ ਪ੍ਰਧਾਨ ਮੇਲਾ ਕਾਂਡ ਦੇ ਸਾਰੇ ਦੇ ਸਾਰੇ ਕਾਤਲ ਬਾ ਇੱਜ਼ਤ ਬਰੀ ਹੋ ਗਏ, ਤੇ ਤੁਹਾਡੇ ਮੇਰੇ ਕਾਤਲਾਂ ਨੇ ਵੀ ਕੱਲ ਨੂੰ ਬਾ ਇੱਜ਼ਤ ਬਰੀ ਹੋਣਾ, ਕਿਉਂਕਿ ਪੰਜਾਬ ਪੁਲਿਸ ਲੱਗੀ ਵੀ ਹੈ ਵੀ ਜਿਹੜੇ ਇਹਨਾਂ ਦੇ ਕਤਲ ਕਰਦੇ ਆ ਪੰਜਾਬ ਦੇ ਬੁਲਾਰਿਆਂ ਦੇ, ਜਿਹੜੇ ਤੁਹਾਡਾ ਮੇਰਾ ਕੱਲ ਨੂੰ ਕਤਲ ਹੋਣਾ, ਹਰੇਕ ਬੰਦਾ ਜਿਹਨੂੰ ਕੋਈ ਵਿਸ਼ਵਾਸ ਹੈ ਆਪਦੀ 2 ਤੋਂ 3 ਬੰਦਿਆਂ ਦੀ ਇੱਕ ਟੀਮ ਤਿਆਰ ਕਰ ਦਿਓ, ਜਿਹੜੀ ਇਹ ਪਰਿਵਾਰਾਂ ਨੂੰ ਤੁਹਾਡਿਆਂ ਨੂੰ ਜਦੋਂ ਬਲੈਕਮੇਲ ਕਰਦੇ ਆ, ਪੁੱਤ ਦੀ ਮਿੱਟੀ ਨਾ ਖਰਾਬ ਕਰੋ ਜੀ, ਇਹਦੀ ਮਿੱਟੀ ਨਾ ਰੋਲੋ, ਲੋਕ ਉਰਾ ਪੋਲਿਟਿਕਸ ਕਰਨ ਆਏ ਆ, ਇਹਦਾ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰਾਓ ਤੇ ਯੱਬ ਨਿਬੇੜੋ। ਮੇਰੇ ਵੱਲੋਂ ਲੋਕ ਆਵਾਜ਼ ਦਾ ਮਨਿੰਦਰ ਸਿੱਧੂ, ਬਠਿੰਡੇ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਸੋਨੂ ਮਹੇਸ਼ਵਰੀ ਤੇ ਅੰਮ੍ਰਿਤਸਰ ਤੋਂ ਹਿੰਦੂ ਲੀਡਰ ਲਾਲੀ, ਇਹ 3 ਬੰਦੇ ਡਿਸਾਈਡ ਕੀਤੇ ਗਏ ਆ ਵੀ ਜਿੱਦੇ ਮੇਰੇ ਫਾਇਰ ਵੱਜੇ, ਚਾਹੇ ਕੋਈ ਐਜੀਟੇਸ਼ਨ ਚਲਾਉਣੀ ਹੈ, ਚਾਹੇ ਸਰਕਾਰ ਨਾਲ ਲੜਾਈ ਲੜਨੀ ਹੈ, ਇਹ 3 ਬੰਦੇ ਚਲਾਉਣਗੇ।
ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਹਾਡੀ ਮੌਤ ਤੈਅ ਹੈ, ਤੁਹਾਡੇ ਫੈਰ ਵੱਜਣੇ ਤੈਅ ਨੇ ਜਿਹੜੇ ਪੰਜਾਬ ਦੇ ਲਈ ਸੋਚਦੇ ਹੋ। ਬਸ ਤੁਸੀਂ ਇਹ ਸੋਚ ਲਓ ਵੀ ਜਿਹੜੇ ਮਰ ਗਏ, ਆਪ ਮਰੇ ਜਗ ਪਰਲੋਂ, ਕੋਈ ਮਿੱਟੀ ਨਹੀਂ ਖਰਾਬ ਹੁੰਦੀ, ਕੁਛ ਨਹੀਂ ਹੁੰਦੀ। ਜੇ ਸਿੱਧੂ ਮੂਸੇ ਵਾਲੇ ਦੀ ਲਾਸ਼ ਉਸੇ ਦਿਨ ਸਰਦਾਰ ਬਲਕੌਰ ਸਿੰਘ ਸਿੱਧੂ ਸੜਕ ਤੇ ਧਰ ਲਾਂਦੇ, ਅੱਜ ਪੰਜਾਬ ਦੇ ਹਾਲਾਤ ਨਾ ਹੁੰਦੇ। ਅੱਜ ਪੰਜਾਬ ਦਾ ਹਰੇਕ ਵਪਾਰੀ, ਹਰੇਕ ਤੀਜਾ ਵਪਾਰੀ ਪੂਰਾ ਫਿਰੌਤੀ ਨਾ ਦੇ ਰਿਹਾ ਹੁੰਦਾ। ਜਿਹੜੇ ਫਿਰੌਤੀਆਂ ਤੋਂ ਪਰੇਸ਼ਾਨ ਹੋ ਕੇ, ਗੈਂਗਸਟਰਾਂ ਤੋਂ ਪਰੇਸ਼ਾਨ ਹੋ ਕੇ ਪੁਲਿਸ ਦੇ ਕੋਲੇ ਜਾਂਦੇ ਆ, ਇਹਨਾਂ ਦੇ ਐਸੇ ਐਸੇ CIA incharge ਬੈਠੇ ਆ ਜਿਹੜੇ ਕਹਿੰਦੇ ਆ ਪੈਸੇ ਚੱਟਣੇ ਆ, ਜੇ ਕਰੋੜ ਦਿੰਦਾ 50 ਲੱਖ ਦੇ ਕੇ ਨਿਬੇੜ ਲਾ ਲਾਲਾ। ਇਹ ਤੁਹਾਡੇ ਹਾਲਾਤ ਨੇ ਪੰਜਾਬ ਦੇ ਵਿੱਚ, ਇਹ ਬਹੁਤ ਵੱਡੀ ਸੱਚਾਈ ਹੈ। ਤਾਂ ਜੋ ਵੀ ਪੰਜਾਬ ਦੇ ਲਈ ਕੋਈ ਘੋਲ ਲੜਨਾ ਚਾਹੁੰਦੇ ਆ, ਪੰਜਾਬ ਦੀ ਜਵਾਨੀ ਲਈ ਲੜਨਾ ਚਾਹੁੰਦੇ ਆ, ਪੰਜਾਬ ਦੇ ਭਵਿੱਖ ਲਈ ਲੜਨਾ ਚਾਹੁੰਦੇ ਆ, ਮੇਰੀ ਉਹਨਾਂ ਨੂੰ ਬੇਨਤੀ ਹੈ, ਆਪਦੀ ਮੌਤ ਤੋਂ ਬਾਅਦ ਆਪਦੀ ਲੜਾਈ ਲੜਨ ਦੇ ਲਈ ਆਪਦੀ ਵਾਰਸ ਤੈਅ ਕਰ ਦਿਓ।